ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਉਪਰਾਲਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਇਹ ਕੀਤਾ ਕਿ ਕਿਸੇ ਨੇ ਬੱਚੇ ਬੱਚੇ ਜਿਹੜੇ ਹੁੰਦੇ ਨੇ ਇਸ ਦੇਸ਼ ਦਾ ਭਵਿੱਖ ਨੇ, ਔਰ ਜਿਹੜੇ ਪਰਿਵਾਰ ਆ ਜਿਨ੍ਹਾਂ ਨੇ ਇੱਥੇ ਪਾਉਣੇ ਉਹਨਾਂ ਦਾ ਵੀ ਭਵਿੱਖ ਆ। ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਦਾ ਜਿਹੜਾ ਭਵਿੱਖ ਆ ਉਹ ਮੈਂ ਇਹੋ ਜਿਹੀ ਜਗ੍ਹਾ ਪਾਵਾਂ, ਉਹਨੂੰ ਪੜ੍ਹਨ ਪਾਵਾਂ ਕਿ ਉਹ ਕਿਸੇ ਜਿਹੜੇ ਜ਼ਿੰਦਗੀ ਦੇ ਕਿਸੇ ਫੀਲਡ ਦੇ ਵਿੱਚ ਜਾ ਕੇ ਕਾਮਯਾਬ ਹੋਣ ਤੋਂ ਰਹਿ ਜਾਏ। ਇਹ ਪਿਛਲੀਆਂ ਸਰਕਾਰਾਂ ਨੇ ਇਸ ਸਕੂਲਾਂ ਨੂੰ ਰੰਗ ਰੋਗਨ ਦਾ ਕੀ ਕਰਨਾ ਸੀ, ਇਹਨਾਂ ਇੱਥੇ ਟੀਚਰ ਦਾ ਕੀ ਰੱਖਣੇ ਸੀਗੇ, ਇਹਨਾਂ ਦੀ ਬਾਉਂਡਰੀ ਵਾਲਾਂ ਨਹੀਂ ਕੀਤੀਆਂ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਜੀ ਲੋਕਾਂ ਨਾਲ ਕਮਿਟਮੈਂਟ ਇਹ ਕਰਕੇ ਆਏ ਸੀ ਕਿ ਅਸੀਂ ਜਿਹੜੀ ਬੇਸਿਕ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀ ਸਿਹਤ ਔਰ ਸਿੱਖਿਆ, ਇਹਨਾਂ ਦੋਨਾਂ 'ਚ ਕ੍ਰਾਂਤੀ ਲਿਆਵਾਂਗੇ। ਉਹਦੇ ਸਬੰਧ ਦੇ ਵਿੱਚ ਹੀ ਜਿੰਨੇ ਵੀ ਸਕੂਲ ਆ ਉਹਨਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ। ਤੁਸੀਂ ਦੇਖਿਆ ਹੋ ਕਿ ਇਹ ਇਹਦੇ ਸਮਾਰਟ ਸਕੂਲ ਬਣਾਉਣ ਲਈ ਸੱਤ ਲੱਖ ਇਕਵੰਜਾ ਹਜ਼ਾਰ ਰੁਪਈਆ ਲਾਇਆ ਗਿਆ, ਔਰ ਜਿਹੜਾ ਕਿ ਸਰ ਕਿਸੇ ਜਿਹੜਾ ਹੈ ਤੁਸੀਂ ਪ੍ਰਾਈਵੇਟ ਸਕੂਲ 'ਚ ਦੇਖੋਗੇ ਉਹ ਵੀ ਇੱਦਾਂ ਦਾ ਇਨਫਰਾਸਟ੍ਰਕਚਰ ਨਹੀਂ ਆ। ਇਨਫਰਾਸਟ੍ਰਕਚਰ ਦੇਖ ਕੇ ਲੋਕ ਇੱਥੇ ਵੀ, ਤੁਸੀਂ ਜਿਹੜੀ ਗੱਲ ਸਵਾਲ ਪਹਿਲਾਂ ਕਰ ਰਹੇ ਸੀ ਕਿ ਬੱਚੇ ਜਿਹੜੇ ਆ ਇੱਥੇ ਕਦੋਂ ਆਉਣਗੇ, ਜਿੰਨਾ ਚਿਰ ਕਿਸੇ ਨੂੰ ਨਜ਼ਰ ਨਹੀਂ ਆਊਗਾ ਕਿ ਇੱਥੇ ਜਿਹੜਾ ਮੇਰਾ ਬੱਚਾ ਜਿਹੜਾ ਹੈ ਆਊ ਜਾਊਗਾ, ਉਹਦੇ ਕੁਝ ਪੱਲੇ ਵੀ ਪਊਗਾ, ਉਹਦੇ ਬੈਠਣ ਨੂੰ ਉਹਨੂੰ ਉਹ ਵੀ ਜਗ੍ਹਾ ਹੋਊਗੀ, ਉਹਨੂੰ ਪੜ੍ਹਾਉਣ ਵਾਲੇ ਬੰਦੇ ਵੀ ਸਹੀ ਹੋਣਗੇ, ਉਸ ਉਹਦੇ ਲਈ ਇਨਫਰਾਸਟ੍ਰਕਚਰ ਅੱਜ ਦੀ ਇੱਕੀਵੀਂ ਸਦੀ ਦੀ ਜ਼ਰੂਰਤ ਹੈ ਉਹ ਹੋਊਗਾ। ਇਸ ਸਕੂਲ ਦੇ ਵਿੱਚ ਸਮਾਰਟ ਸਕੂਲ ਆ, ਇਸ ਸਕੂਲ ਦੇ ਵਿੱਚ ਕੰਪਿਊਟਰਾਈਜ਼ ਸਾਰੀ ਪੜ੍ਹਾਈ ਕਰਾਈ ਜਾਂਦੀ ਆ, ਇੰਗਲਿਸ਼ ਪੜ੍ਹਾਈ ਜਾਂਦੀ ਆ। ਇਹ ਸਾਰੇ ਸਕੂਲਾਂ ਦੇ ਵਿੱਚ ਉਹ ਦੇਖਾ ਦੇਖੀ ਲੋਕ ਆਉਣਗੇ, ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲ ਆ ਉਹ ਤਾਂ ਸਿਰਫ ਵਪਾਰ ਨੇ, ਉੱਥੇ ਏ ਸੀ ਲਾ ਕੇ ਬੱਚ ਲੋਕਾਂ ਨੂੰ ਆਉਣ ਜਾਣ, ਏ ਸੀ ਬੱਸਾਂ ਲਾ ਕੇ ਆਉਣ ਜਾਣ, ਬਸ ਬੱਚੇ ਘਰੋਂ ਤੋਰ ਦਿਓ ਅਤੇ ਆ ਜਾਣ, ਬਸ ਇਹੋ ਕੰਮ ਆ। ਇਸ ਸਕੂਲਾਂ ਦੇ ਵਿੱਚ ਇਸ ਦੇਸ਼ ਦਾ, ਇਸ ਸੂਬੇ ਦਾ ਭਵਿੱਖ ਜਿਹੜਾ ਹੈ ਉਹ ਘੜਿਆ ਜਾਊਗਾ। ਔਰ ਇਸੇ ਇਹਦੀ ਤਿਆਰੀ ਦੇ ਵਿੱਚ, ਕਿਉਂਕਿ ਜਿੰਨਾ ਚਿਰ ਇੱਥੇ ਇਹ ਸਾਰਾ ਕੁਝ ਤਿਆਰ ਨਹੀਂ, ਕੋਈ ਦੂਸਰਾ ਕਹਿੰਦਾ ਬੱਚਾ ਕੋਈ ਕਹਿੰਦਾ ਪਾ ਦੇਗਾ। ਇਹ ਪਹਿਲਾਂ ਕੋਈ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਸੀ, ਹੌਲੀ ਹੌਲੀ ਪੰਜਾਬੀ ਇੱਥੋਂ ਜਿਹੜੇ ਲੋਕਲ ਉਹਨਾਂ ਦੇ ਬੱਚੇ ਆ ਰਹੇ, ਸਾਡੇ ਤੁਹਾਡੇ ਬੱਚੇ ਵੀ ਇੱਥੇ ਆਉਣਗੇ, ਪਰ ਜੇ ਉਦੋਂ ਆਉਣੇ ਜਦੋਂ ਇੱਥੋਂ ਦਾ ਇਨਫਰਾਸਟ੍ਰਕਚਰ ਸਾਰਾ ਹੋਏ, ਇਨਫਰਾਸਟ੍ਰਕਚਰ ਹੀ ਸਾਰਾ ਠੀਕ ਕੀਤਾ ਜਾ ਰਿਹਾ। ਇਸੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ, ਮਨੀਸ਼ ਸਿਸੋਦੀਆ ਜੀ, ਕੇਜਰੀਵਾਲ ਸਾਹਿਬ ਜੀ ਦਿਨ ਰਾਤ ਇੱਕ ਕਰ ਰਹੇ ਨੇ ਕਿ ਇਹ ਜਿਹੜੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਆ, ਜਿਹੜਾ ਮੇਨ ਖਰਚਾ ਵੀ ਇਹੋ ਆ ਕਿ ਬੱਚਾ ਇੱਕ ਛੋਟਾ ਭਾਵਾਂ ਜਿਹੜਾ ਉਹ ਤਿੰਨ ਸਾਲ ਤੋਂ ਪੜ੍ਹਨ ਪਾ ਦਿੰਦਾ ਜਾਂਦਾ, ਉਹਦਾ ਵੀ ਖਰਚਾ ਦਸ ਹਜ਼ਾਰ ਰੁਪਈਆ, ਔਰ ਜਿਹੜੀ ਪ੍ਰਾਈਵੇਟ ਸੈਕਟਰ ਦੇ ਵਿੱਚ ਬਹੁਤੀਆਂ ਨੌਕਰੀਆਂ ਅੱਠ ਦਸ ਹਜ਼ਾਰ ਤੋਂ ਛੁਰੀਆਂ ਸ਼ੁਰੂ ਹੁੰਦੀਆਂ, ਦੋ ਦੋ ਹਜ਼ਾਰ ਜੇ ਦੋ ਬੱਚੇ ਹੋਣ ਤੇ ਵੀਹ ਹਜ਼ਾਰ ਬੱਚਿਆਂ ਦਾ ਖਰਚਾ ਉਹ ਕਿੱਥੋਂ ਦਊਗਾ? ਉਹ ਸਾਰਾ ਕੁਝ ਕਰਨ ਦੇ ਲਈ ਇਹ ਜਿਹੜੇ ਸਾਰੀ ਸਕੂਲ ਇੱਥੇ ਬਹੁਤ ਹੀ ਕਾਬਲ ਜਿਹੜੇ ਟੀਚਰ ਨੇ ਉਹ ਪਹਿਲਾਂ ਵੀ ਨੇ, ਹੋਰ ਰੱਖੇ ਜਾ ਰਹੇ ਨੇ। ਬਹੁਤ ਜਲਦੀ ਤੁਸੀਂ ਦੇਖੋਗੇ, ਕਿਉਂਕਿ ਪਿਛਲੇ ਚਾਲੀ ਪੰਜਾਹ ਸਾਲਾਂ ਦਾ ਜਿਹੜਾ ਗੰਦ ਪਾਇਆ ਹੋਇਆ, ਜਿਹੜਾ ਇਸ ਇਸ ਸੈਕਟਰ ਨੂੰ ਨੈਗਲੈਕਟ ਕੀਤਾ ਜਾ ਰਿਹਾ, ਇੱਥੇ ਦੇ ਦੇਸ਼ ਭਗਤ ਨਹੀਂ, ਇਹਨਾਂ ਸਕੂਲਾਂ ਦੇ ਵਿੱਚ ਅੰਧ ਭਗਤ ਪੈਦਾ ਕੀਤੇ ਜਾਂਦੇ ਸੀ। ਇਹਨਾਂ ਨੂੰ ਦੇਸ਼ ਭਗਤ, ਦੇਸ਼ ਦੀ ਤਰੱਕੀ ਦੇ ਵਿੱਚ ਜਿਹੜਾ ਸ- ਅ, ਜਿਹੜਾ ਇੱਕ ਮੋਢੀ ਬਣਨ ਲਈ, ਮੋਢੇ ਨਾਲ ਮੋਢਾ ਲਾ ਕੇ ਅ, ਤਿਆਰ ਹੋਣ ਲਈ ਜਿਹੜੇ ਬੱਚੇ, ਉਹ ਤਾਂ ਹੀ ਹੋ ਸਕਦੇ ਜੇ ਇੱਥੇ ਇਨਫਰਾਸਟ੍ਰਕਚਰ ਵੀ ਸਹੀ ਹੋਵੇ, ਇੱਥੇ ਟੀਚਰ ਵੀ ਸਹੀ ਹੋਣ, ਇੱਥੇ ਜਿਹੜਾ ਬੈਠਣ ਲਈ ਜਗ੍ਹਾ ਵੀ, ਉਹ ਸਾਰਾ ਕੁਝ ਕੀਤਾ ਜਾ ਰਿਹਾ। ਤੁਸੀਂ ਦੇਖੋਗੇ ਕੁਝ ਸਾਲਾਂ ਦੇ ਵਿੱਚ ਹੀ ਇਹ ਸਾਰੇ ਸਕੂਲਾਂ ਦੀ ਮੁਹਾਰ ਬਦਲੀ ਜਾਊਗੀ। ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਦੇ ਵਿੱਚ ਉੱਲੂ ਬੋਲਣਗੇ।
ਸੈਣੀ ਸਾਹਿਬ, ਅੱਜ ਪਿੰਡ ਦਬੁਰਜੀ ਵਿੱਚ ਤੁਸੀਂ ਸਰਕਾਰੀ ਸਕੂਲ ਦਾ ਉਦਘਾਟਨ ਕਰਨਾ, ਕੀ ਕਹਿਣਾ ਚਾਹੁੰਦੇ ਹੋ?
ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਇਹੋ ਜਿਹਾ ਬਣਾ ਦੇਣਾ ਜਿੱਥੇ ਪੰਜਾਬ ਦਾ ਸੁਨਹਿਰੀ ਭਵਿੱਖ ਲਿਖਿਆ ਜਾ ਸਕੇ। ਅੱਜ ਉਸੇ ਕੜੀ ਦੇ ਤਹਿਤ ਅਸੀਂ ਪਿੰਡ ਦਬੁਰਜੀ ਵਿਖੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਕਪੂਰਥਲਾ ਦੀ, ਜਿਹਨਾਂ 'ਚ ਗੋਪਾਲ ਇੰਡੀਅਨ ਜੀ, ਕੰਵਰ ਇਕਬਾਲ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਮੈਡਮ ਦਵਿੰਦਰ ਕੌਰ ਜੀ, ਪਰਮਿੰਦਰ ਢੌਲ ਜੀ ਤੇ ਸਾਡੇ ਸਮੁੱਚੇ ਬਲਾਕ ਇੰਚਾਰਜ ਸਾਹਿਬਾਨ, ਸਾਡੀ ਉੱਚ ਲੀਡਰਸ਼ਿਪ ਜਿਹੜੀ ਇੱਥੇ ਆਈ ਹੈ, ਮੈਡਮ ਹਰਪ੍ਰੀਤ ਕੌਰ ਕਪੂਰ ਜੀ ਵੀ ਆਏ ਨੇ। ਸੋ ਉਸ ਕੜੀ ਤਹਿਤ ਅਸੀਂ ਇਸ ਸਕੂਲ ਵਿੱਚ ਆਏ ਹਾਂ। ਸਾਡਾ ਮੰਤਵ ਹੈ ਕਿ ਪੰਜਾਬ 'ਚ ਜਿਹੜਾ ਸਰਕਾਰੀ ਸਕੂਲਾਂ ਦਾ ਕਾਇਆਕਲਪ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਿਛਲੇ ਤਿੰਨ ਸਾਲਾਂ 'ਚ ਕਰਨਾ ਸ਼ੁਰੂ ਕੀਤਾ, ਉਹਨਾਂ ਕੰਮਾਂ ਨੂੰ ਲੋਕਾਂ ਦੇ ਅਰਪਿਤ ਕਰਨਾ, ਸਮਾਜ ਦੇ ਅਰਪਿਤ ਕਰਨਾ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹਨਾਂ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਦਾ ਰੁਝਾਨ ਇਸ ਪਾਸੇ ਨੂੰ ਲੈ ਕੇ ਆਉਣਾ। ਸੋ ਅੱਜ ਮਾਨ ਸਾਹਿਬ ਦਾ ਸੁਪਨਾ ਕਿ ਸਰਕਾਰੀ ਸਕੂਲਾਂ ਨੂੰ, ਇਹਨਾਂ ਦੀ ਇਸ ਦੀ ਸਿੱਖਿਆ ਪ੍ਰਣਾਲੀ ਨੂੰ ਤੇ ਇੱਥੇ ਦੇ ਅਧਿਆਪਕਾਂ ਨੂੰ ਇਹੋ ਜਿਹਾ ਮਾਹੌਲ ਦੇਣਾ ਜਿੱਥੇ ਬੱਚੇ ਪੜ੍ਹ ਲਿਖ ਕੇ ਆਪਣਾ ਇੱਕ ਉਜਵਲ ਭਵਿੱਖ ਬਣਾ ਸਕਣ, ਤਾਂ ਕਿ ਪੰਜਾਬ ਦਾ ਤੇ ਪੰਜਾਬੀ ਨੂੰ ਬਚਾਇਆ ਜਾ ਸਕੇ।
ਸਰ, ਤੁਹਾਡੀ ਸਪੀਚ ਵਿੱਚੋਂ ਇੱਕ ਸਵਾਲ ਨਿਕਲਿਆ ਕਿ ਕੁਝ ਲੋਕ ਕੁਝ ਲੋਕ ਜਿਹੜੇ ਕਹਿ ਰਹੇ ਕਿ ਸਕੂਲਾਂ ਦਾ ਉਦਘਾਟਨ ਕਰ ਰਹੇ ਆ, ਇਹਦੇ ਬਾਰੇ ਕੀ ਕਹਿਣਾ? ਕਿਉਂਕਿ ਇਹ ਸ਼ੱਕ ਵਾਲੀ ਗੱਲ ਨਹੀਂ, ਮਾਨ ਸਰਕਾਰ ਕੰਮ ਕਰਵਾ ਰਹੀ ਹੈ।
ਇਹ ਪਹਿਲੀ ਸਰਕਾਰ ਆ ਜਿਹੜੇ ਕੰਮ ਕਰਾਉਣ ਤੋਂ ਬਾਅਦ ਉਦਘਾਟਨ ਕਰ ਰਹੇ ਆ।
ਜੀ।
ਜਿਹੜੇ ਵਿਰੋਧੀ ਇਹ ਗੱਲ ਫੈਲਾ ਰਹੇ ਨੇ ਕਿ ਸਕੂਲਾਂ ਦਾ ਉਦਘਾਟਨ ਕੀਤਾ ਜਾ ਰਿਹਾ, ਉਹ ਆ ਕੇ ਸਕੂਲਾਂ 'ਚ ਝਾਤੀ ਮਾਰਨ ਕਿ ਅੱਜ ਤਿੰਨ ਸਾਲ ਦੇ ਕਾਰਜਕਾਲ ਦੇ ਵਿੱਚ ਮਾਨ ਸਰਕਾਰ ਨੇ ਸਿੱਖਿਆ ਦੇ ਖੇਤਰ 'ਚ ਕਿੱਡਾ ਵੱਡਾ ਕ੍ਰਾਂਤੀਕਾਰੀ ਕਦਮ ਉਠਾਏ ਨੇ। ਮਾਨ ਸਾਹਿਬ ਦਾ ਇਹ ਸੁਪਨਾ ਸੀਗਾ ਕਿ ਪੰਜਾਬ 'ਚ ਸਿੱਖਿਆ ਔਰ ਹੈਲਥ ਉੱਤੇ ਇੰਨੇ ਵੱਡੇ ਪੱਧਰ ਤੇ ਕੰਮ ਕਰ ਦੇਣਾ ਕਿ ਇਹ ਜਿਹੜੀਆਂ ਮੂਲਭੂਤ ਸੁਵਿਧਾਵਾਂ ਵਾ, ਜਿੱਥੋਂ ਰਾਸ਼ਟਰ ਨਿਰਮਾਣ ਹੁੰਦਾ, ਜਿੱਥੋਂ ਸਮਾਜ ਦਾ ਨਿਰਮਾਣ ਹੁੰਦਾ ਵਾ, ਜਿੱਥੇ ਲੋਕਾਂ ਨੂੰ ਸਿਹਤ ਸਹੂਲਤਾਂ ਪੰਜਾਬ ਦੀਆਂ ਨੂੰ ਇਹੋ ਜਿਹੀ ਮਿਲ ਜਾਣ ਤਾਂ ਕਿ ਉਹਨਾਂ ਨੂੰ ਕਿਤੇ ਵੀ ਜਾ ਕੇ ਆਪਣੀ ਬਿਮਾਰੀ ਦੇ ਲਈ ਧੱਕੇ ਨਾ ਖਾਣੇ ਪੈਣ, ਕਿਤੇ ਵੀ ਵਪਾਰੀਕਰਨ ਦਾ ਸ਼ਿਕਾਰ ਨਾ ਹੋਣਾ ਪਵੇ। ਤੋ ਸੇਮ ਇਸੇ ਤਰ੍ਹਾਂ ਸਿੱਖਿਆ ਵੀ ਸਿੱਖਿਆ ਦਾ ਵੀ ਪਿਛਲੀਆਂ ਸਰਕਾਰਾਂ ਨੇ ਵਪਾਰੀਕਰਨ ਕੀਤਾ। ਮਾਨ ਸਾਹਿਬ ਦਾ ਸੁਪਨਾ ਕਿ ਸਰਕਾਰੀ ਸਕੂਲਾਂ ਨੂੰ ਇਹਨਾਂ ਉੱਚ ਪੱਧਰ ਤੇ ਲੈ ਕੇ ਜਾਣਾ ਕਿ ਤਾਂ ਕਿ ਇਹ ਵਪਾਰੀਕਰਨ ਵੀ ਰੁਕ ਸਕੇ ਤੇ ਆਮ ਬੱਚਿਆਂ ਦਾ ਜੀਵਨ ਪੱਧਰ ਵੀ ਉੱਚਾ ਹੋ ਸਕੇ। ਸੋ
ਸੈਣੀ ਸਾਹਿਬ, ਮੈਂ ਵੀ ਇਸੇ ਪਿੰਡ ਦਾ ਨਿਵਾਸੀ ਹਾਂ। ਇਸ ਸਕੂਲ ਦੇ ਵਿੱਚ ਢਾਈ ਸਾਲ ਤੋਂ ਬਹੁਤ ਜ਼ਿਆਦਾ ਵਿਕਾਸ ਹੋਇਆ। ਧੀਰ ਸਾਹਿਬ ਤੁਹਾਡੇ ਪਿੱਛੇ ਖੜ੍ਹੇ ਨੇ। ਇਹਨਾਂ ਨੇ ਮਤਲਬ ਪੂਰਨ ਜ਼ੋਰ ਕੋਸ਼ਿਸ਼ ਕਰਕੇ ਔਰ ਮਾਨ ਸਾਹਿਬ ਦਾ ਮਤਲਬ ਜੋ ਵੀ ਮਾਨ ਸਾਹਿਬ ਸਰਕਾਰ ਤੋਂ ਮਤਲਬ ਮਿਲਿਆ ਹੈ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਇਸ ਸਕੂਲ ਦੇ ਸਮੁੱਚੇ ਸਟਾਫ ਦਾ, ਪੰਕਜ ਧੀਰ ਜੀ ਦਾ ਅਤੇ ਇਹਨਾਂ ਦੇ ਸਮੁੱਚੇ ਸਟਾਫ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਪਿੱਛੇ ਜਦੋਂ ਮੈਂ ਹੁਣ ਦੱਸਿਆ, ਇਹਨਾਂ ਨੇ ਆਪਣੀ ਸਪੀਚ ਵੀ ਦੱਸਿਆ ਕਿ ਜੋ ਇਹਨਾਂ ਨੂੰ ਮੁਸ਼ਕਲਾਂ ਇਸ ਸਕੂਲ ਦੇ ਵਿੱਚ ਆਈਆਂ ਜਦੋਂ ਮਾਨ ਸਾਹਿਬ ਦੀ ਸਰਕਾਰ ਤੋਂ ਪਹਿਲਾਂ ਇਹਨਾਂ ਨੇ ਜੁਆਇਨ ਕੀਤਾ, ਪਰ ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਬਾਅਦ ਜੋ ਵੀ ਇਹਨਾਂ ਦੀ ਡਿਮਾਂਡਸ ਰਹੀਆਂ ਸਕੂਲ ਦੇ ਪ੍ਰਤੀ, ਸਕੂਲ ਦੀ ਡਿਵੈਲਪਮੈਂਟ ਦੇ ਪ੍ਰਤੀ, ਮਾਨ ਸਾਹਿਬ ਨੇ ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਸਾਡੀ ਸਰਕਾਰ ਨੇ, ਹਰਜੋਤ ਸਿੰਘ ਬੈਂਸ ਜੀ ਨੇ। ਹੁਣ ਵੀ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਨੇ, ਇਸ ਸਕੂਲ ਨੂੰ ਵੱਧ ਤੋਂ ਵੱਧ ਅਪਗ੍ਰੇਡ ਕਰਨ ਦਾ, ਔਰ ਖਾਸ ਤੌਰ ਤੇ ਇਹ ਚਾਹੁੰਦੇ ਕਿ ਸਕੂਲ ਦੇ ਵਿੱਚ ਟਰਾਂਸਪੋਰਟ ਦੇ ਜਿਹੜਾ ਵਿਭਾਗ ਆ ਉਹਦਾ ਵੀ ਸੇਵਾਵਾਂ ਦਿੱਤੀਆਂ ਜਾਣ। ਸੋ ਜਿਸ ਤਰ੍ਹਾਂ ਅਸੀਂ ਦੋ ਸੌ ਤੀਹ ਸਕੂਲਾਂ 'ਚ ਸਾਡੀ ਸਰਕਾਰ ਨੇ ਪਹਿਲਾਂ ਟਰਾਂਸਪੋਰਟ ਵਿਭਾਗ ਦੀਆਂ ਸੇਵਾਵਾਂ ਦਿੱਤੀਆਂ ਨੇ, ਉਸੇ ਕੜੀ ਦੇ ਤਹਿਤ ਇਸ ਸਕੂਲ ਨੂੰ ਵੀ ਅਸੀਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੇਵਾਵਾਂ ਦੇਵਾਂਗੇ, ਤਾਂ ਕਿ ਬੱਚਿਆਂ ਨੂੰ ਇੱਕ ਅੱਛਾ ਮਾਹੌਲ ਮਿਲ ਸਕੇ ਅਤੇ ਇਹਨਾਂ ਨੂੰ ਵੀ ਇੱਕ ਅੱਛਾ ਵਾਤਾਵਰਨ ਮਿਲ ਸਕੇ ਸਮੁੱਚੇ ਸਟਾਫ ਨੂੰ, ਤਾਂ ਕਿ ਇਸ ਸਕੂਲ ਦਾ ਸਿੱਖਿਆ ਦਾ ਮਿਆਰ ਹੋਰ ਉੱਚਾ ਹੋ ਸਕੇ ਅਤੇ ਇਹ ਸਕੂਲ ਜਿਹੜਾ ਮੈਂ ਸਮਝਦਾ ਕਿ ਕਪੂਰਥਲਾ ਦੇ ਵਿੱਚ ਪਹਿਲੇ ਨੰਬਰ ਤੇ ਆਵੇ ਆਪਣੀ ਸਿੱਖਿਆ ਨੂੰ ਲੈ ਕੇ।
ਸਰ, ਆਮ ਜੋ ਲੋਕ ਹੈ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ?
ਅੱਜ ਪੰਜਾਬ ਅੰਦਰ ਆਮ ਲੋਕਾਂ ਦੀ ਸਰਕਾਰ ਆ। ਪੰਜਾਬ ਦੀ ਤਾਣੀ ਬਹੁਤ ਉਲਝੀ ਹੋਈ ਸੀਗੀ। ਪੰਜਾਬ ਦਾ ਜੋ ਜਿਹਨਾਂ ਮੁਸ਼ਕਲਾਂ ਤੇ ਤੇ ਜਿਹਨਾਂ ਦਹਲੀਜ਼ਾਂ ਤੇ ਪੰਜਾਬ ਨੂੰ ਪਿਛਲੀਆਂ ਸਰਕਾਰਾਂ ਨੇ ਖੜ੍ਹਾ ਕੀਤਾ, ਉਹਨਾਂ ਦਹਲੀਜ਼ਾਂ ਤੋਂ ਉਹਦੇ ਉਹਨਾਂ ਮੁਸ਼ਕਲਾਂ ਤੋਂ ਬਾਹਰ ਕੱਢਣ ਦੇ ਵਾਸਤੇ ਮਾਨ ਸਰਕਾਰ ਦਿਨ ਰਾਤ ਯਤਨਸ਼ੀਲ ਆ। ਮਾਨ ਸਾਹਿਬ ਦੀ ਜਿਹੜੀ ਇਹ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਅਤੇ ਯੁੱਧ ਨਸ਼ਿਆਂ ਦੇ ਵਿਰੁੱਧ ਦੋ ਮੁਹਿੰਮ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਮੇਰੀ ਪੰਜਾਬ ਵਾਸੀਆਂ ਅੱਗੇ ਬੇਨਤੀ ਹੈ ਕਿ ਪੰਜਾਬ ਨੂੰ ਬਚਾਉਣ ਦੇ ਵਾਸਤੇ, ਪੰਜਾਬ ਦੇ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੇ ਵਾਸਤੇ ਇਹਨਾਂ ਦੋਨਾਂ ਮੁਹਿੰਮਾਂ ਦੇ ਵਿੱਚ ਸਭ ਤੋਂ ਵੱਧ ਆਪਣਾ ਯੋਗਦਾਨ ਪਾਉਣ। ਅੱਜ ਪੰਜਾਬ ਨੂੰ ਧਰਮ, ਜਾਤ ਪਾਤ ਤੋਂ ਉੱਪਰ ਉੱਠ ਕੇ ਬਚਾਉਣ ਦੀ ਜ਼ਰੂਰਤ ਆ। ਪੰਜਾਬ ਜਿਹੜਾ ਕਦੀ ਇਸ ਦੇਸ਼ ਦਾ ਸਿਰਮੌਰ ਸਟੇਟ ਸੀਗਾ, ਜਿਹੜਾ ਕਦੀ ਇਸ ਦੇਸ਼ ਦੇ ਪ੍ਰਥਮ ਸ਼੍ਰੇਣੀ 'ਚ ਆਉਂਦਾ ਸੀਗਾ, ਅੱਜ ਉਸ ਪੰਜਾਬ ਕਿਤੇ ਨਾ ਕਿਤੇ ਪਿਛੜਦਾ ਜਾ ਰਿਹਾ ਸੀ, ਪਿਛਲੀ ਸਰਕਾਰਾਂ ਦੀ ਗਲਤੀਆਂ ਕਰਕੇ ਰਾਜਨੀਤਿਕ ਸ਼ਿਕਾਰ ਹੁੰਦਾ ਆਇਆ। ਸੋ ਉਸ ਪੰਜਾਬ ਨੂੰ ਬਚਾਉਣ ਦੇ ਵਾਸਤੇ ਹਰ ਪੰਜਾਬੀ ਦਾ, ਬੀਇੰਗ ਪੰਜਾਬੀ, ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਦੋਨਾਂ ਸਕੀਮਾਂ ਦੇ ਵਿੱਚ, ਇਹਨਾਂ ਦੋਨੋਂ ਜਿਹੜੀਆਂ ਅਸੀਂ ਅੱਜ ਮੁਹਿੰਮਾਂ ਚਲਾ ਰਹੇ ਨੇ, ਇਹਨਾਂ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ, ਤਾਂ ਕਿ ਪੰਜਾਬ ਰੰਗਲਾ ਪੰਜਾਬ ਬਣ ਸਕੇ ਅਤੇ ਸਾਡੇ ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਬਣ ਸਕੇ।
ਹਾਂਜੀ ਸਰ, ਪਿੰਡ ਦਬੁਰਜੀ ਵਿੱਚ ਉਦਘਾਟਨ ਕਰਨ ਆਏ ਸੀ, ਕੀ ਕਹਿਣਾ ਚਾਹੁੰਦੇ?
ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਜਿਹੜੀ ਕ੍ਰਾਂਤੀ ਦੀ ਲਹਿਰ ਚੱਲੀ ਹੈ ਸਕੂਲ ਸਿੱਖਿਆ ਕ੍ਰਾਂਤੀ ਦੀ, ਬਹੁਤ ਵੱਡੀਆਂ ਸੇਵਾਵਾਂ ਪੰਜਾਬ ਸਰਕਾਰ ਦੀਆਂ ਨਿਭਾਈਆਂ ਜਾ ਰਹੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਵੱਲੋਂ। ਤੇ ਵੱਖ-ਵੱਖ ਪੰਜਾਬ ਦੇ ਸਕੂਲਾਂ ਵਿੱਚ ਜਿਹੜੀਆਂ ਗ੍ਰਾਂਟਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਉਹਨਾਂ ਗ੍ਰਾਂਟਾਂ ਦੇ ਆਧਾਰ ਤੇ ਬੜੇ ਵਧੀਆ ਪਾਰਦਰਸ਼ੀ ਢੰਗ ਦੇ ਨਾਲ ਉਹ ਨਵੇਂ ਜਿਹੜੇ ਸਮਾਰਟ ਕਲਾਸਰੂਮ ਨੇ ਉਹਨਾਂ ਦੀਆਂ ਉਸਾਰੀਆਂ ਹੋ ਰਹੀਆਂ ਨੇ, ਚਾਰ ਦੀਵਾਰੀਆਂ ਦੀਆਂ ਉਸਾਰੀਆਂ ਹੋ ਰਹੀਆਂ ਨੇ। ਰਿਪੇਅਰ ਤੇ ਮੇਨਟੇਨੈਂਸ ਵਾਸਤੇ ਜੋ ਵੀ ਫੰਡ ਆ ਰਹੇ ਨੇ, ਉਹ ਸਕੂਲ ਦਾ ਜਿਹੜਾ ਸਮੁੱਚਾ ਸਟਾਫ ਹੈ, ਸਕੂਲ ਦੀ ਪ੍ਰਬੰਧਕ ਕਮੇਟੀ, ਐਸਐਮਸੀ ਕਮੇਟੀ ਹੈ, ਉਹਦੀ ਸਲਾਹ ਦੇ ਨਾਲ ਇਹ ਸਾਰਾ ਖਰਚ ਹੋ ਰਿਹਾ। ਔਰ ਅਸੀਂ ਅੱਜ ਦਬੁਰਜੀ ਵਿਖੇ ਆਏ ਹਾਂ, ਸਾਨੂੰ ਬੜੀ ਖੁਸ਼ੀ ਹੋਈ ਕਿ ਇਹ ਸਕੂਲ ਦਾ ਜਿਹੜਾ ਮੀਡੀਅਮ ਇੰਗਲਿਸ਼ ਦਾ ਹੈ, ਬੱਚਿਆਂ ਨੂੰ ਇੰਗਲਿਸ਼ ਮੀਡੀਅਮ 'ਚ ਪੜ੍ਹਾਇਆ ਜਾਂਦਾ। ਔਰ ਸਭ ਤੋਂ ਵੱਡੀ ਪ੍ਰਾਪਤੀ ਇਹ ਰਹੀ ਕਿ ਦੋ ਢਾਈ ਸਾਲ ਪਹਿਲਾਂ ਜਦੋਂ ਅਸੀਂ ਦੌਰਾ ਕੀਤਾ ਸੀ, ਸਾਡੀ ਸਰਕਾਰ ਤੋਂ ਪਹਿਲਾਂ ਵੀ ਇਹ ਸਕੂਲ ਦਾ, ਤੇ ਸਕੂਲ ਦੀ ਜਿਹੜੀ ਹਾਲਤ ਸੀ ਤਰਸਯੋਗ ਸੀ। ਤਿੰਨ ਤਿੰਨ ਸਾਢੇ ਤਿੰਨ ਫੁੱਟ, ਚਾਰ ਫੁੱਟ ਡੂੰਘਾ ਉੱਤਰ ਕੇ ਕਲਾਸਰੂਮ ਦੇ ਵਿੱਚ ਜਾਣਾ ਪੈਂਦਾ ਸੀ। ਔਰ ਅਸੀਂ ਪੰਕਜ ਧੀਰ ਜੀ ਨੂੰ ਵਾਅਦਾ ਕਰਦੇ ਹਾਂ, ਜੋ ਕਿ ਸਕੂਲ ਮੁਖੀ ਨੇ ਇਸ ਵੇਲੇ, ਜਿਸ ਤਰ੍ਹਾਂ ਦੀ ਵੀ ਪੰਜਾਬ ਸਰਕਾਰ ਤੋਂ ਇਹ ਲੋੜ ਚਾਹੁੰਦੇ ਨੇ ਸਾਨੂੰ ਲਿਖਤੀ ਤੌਰ ਤੇ ਦੇਣ, ਅਸੀਂ ਉੱਪਰੋਂ ਪ੍ਰਵਾਨਗੀ ਇਹਨਾਂ ਨੂੰ ਲੈ ਕੇ ਦੇਵਾਂਗੇ। ਇਹਨਾਂ ਨੇ ਦੋ ਤਿੰਨ ਬੇਨਤੀਆਂ ਕੀਤੀਆਂ ਨੇ ਪੰਜਾਬ ਸਰਕਾਰ ਨੂੰ। ਅਸੀਂ ਉਹਨਾਂ ਬੇਨਤੀਆਂ ਦੇ ਆਧਾਰ ਤੇ ਇੱਕ ਤੇ ਟਰਾਂਸਪੋਰਟੇਸ਼ਨ ਦਾ ਵਾਅਦਾ ਕਰ ਲਿਆ ਸੈਣੀ ਸਾਹਿਬ ਨੇ, ਉਹ ਜਲਦੀ ਤੋਂ ਜਲਦੀ ਇਹ ਸਾਨੂੰ ਦੋ ਅੱਖਰ ਲਿਖ ਕੇ ਦੇਣ ਤੇ ਅਸੀਂ ਅਗਲੀ ਕਾਰਵਾਈ ਕਰਾਈਏ। ਤੇ ਟਰਾਂਸਪੋਰਟੇਸ਼ਨ ਦੇ ਨਾਲ ਨਾਲ ਸਕੂਲ ਨੂੰ ਜਿਹੜੇ ਫੰਡ ਹੋਰ ਇਹਨਾਂ ਨੂੰ ਚਾਹੀਦੇ ਨੇ, ਜਿੱਥੇ ਜਿੱਥੇ ਖਰਚਣੇ ਨੇ, ਉਹ ਸਾਨੂੰ ਵੇਰਵਾ ਦਿੱਤਾ ਜਾਵੇ, ਅਸੀਂ ਇਹਨਾਂ ਦੀ ਪੂਰੀ ਸਹਾਇਤਾ ਕਰਾਂਗੇ।
ਸਰ, ਇਹਨਾਂ ਉਦਘਾਟਨਾਂ ਤੇ ਕੁਝ ਲੋਕ ਜਿਹੜਾ ਸਵਾਲ ਉਠਾ ਰਹੇ ਆ, ਉਹਨਾਂ ਨੂੰ ਕੋਈ ਦੋ ਸ਼ਬਦ ਕਹੋ।
ਗੱਲ ਪਤਾ ਕੀ ਹੁੰਦੀ ਹੈ? ਜਦੋਂ ਹਾਥੀ ਤੁਰਿਆ ਜਾਂਦਾ ਹੁੰਦਾ ਨਾ ਤੇ ਪਿੱਛੇ ਚਾਰ ਲੱਤਾਂ ਵਾਲੇ ਭੌਂਕਦੇ ਹੁੰਦੇ, ਪਰਵਾਹ ਨਹੀਂ ਕਰੀਦੀ। ਅਸੀਂ ਆਪਣੀ ਚਾਲ ਨਾਲ ਮਸਤ ਚਾਲ ਤੁਰੇ ਜਾ ਰਹੇ ਹਾਂ। ਸਾਨੂੰ ਪਤਾ ਅਸੀਂ ਕੀ ਕਰਨਾ। ਸਾਡੀ ਜਿਹੜੀ ਕਮਾਂਡ ਹੈ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਔਰ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜਿਹੜੇ ਕਿ ਮਿਸਾਲ ਨੇ ਪੂਰੀ ਦੁਨੀਆ ਦੇ ਵਿੱਚ ਸਿੱਖਿਆ ਦੇ ਖੇਤਰ ਵਿੱਚ, ਜਿਹੜੀ ਕ੍ਰਾਂਤੀ ਮਨੀਸ਼ ਸਿਸੋਦੀਆ ਜੀ ਨੇ ਲਿਆਂਦੀ, ਉਸ ਕ੍ਰਾਂਤੀ ਦਾ ਖਮਿਆਜ਼ਾ ਭੁਗਤਣਾ ਪਿਆ, ਉਹਨਾਂ ਨੂੰ ਜੇਲ੍ਹ ਜਾਣਾ ਪਿਆ। ਅਸਲ ਦੇ ਵਿੱਚ ਇਹ ਹਾਥੀ ਤੇ ਕੁੱਤੇ ਦੀ ਲੜਾਈ ਹੈ, ਕੋਈ ਪਰਵਾਹ ਨਾ ਕਰੋ, ਸਾਨੂੰ ਮਸਤ ਚਾਲ ਤੁਰੇ ਰਹਿਣ ਦਿਓ।